ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦੇਖ ਰਹੇ ਹੋ ਤੇ ਇਹ ਜਿਹੜੀ ਵੀਡੀਓ ਹੈਗੀ ਇਹ ਸੰਗਰੂਰ ਦੀ ਹੀ ਹੈ, ਬਰਨਾਲਾ ਕੈਂਚੀਆਂ ਦੇ ਕੋਲ ਜਿਹੜੀਆਂ ਦੁਕਾਨਾਂ ਨੇ ਉੱਥੇ ਦੀਆਂ। ਤੇ ਆਹ ਜਿਹੜਾ ਇੱਕ ਵਿਅਕਤੀ ਆ ਰਿਹਾ, ਇਹ ਕੋਈ ਕਸਟਮਰ ਨਹੀਂ ਹੈਗਾ, ਇਹ ਚੋਰ ਹੈ। ਇਹਨੇ ਪਹਿਲਾਂ ਦੇਖਿਆ ਕਿ ਦੁਕਾਨ ਬੰਦ ਹੈ, ਤਾਂ ਫਿਰ ਦੁਕਾਨ ਬੰਦ ਸੀ ਤਾਂ ਉਸ ਤੋਂ ਬਾਅਦ ਇਹਨੇ ਚੋਰੀ ਕੀਤਾ। ਹੁਣ ਜਿਹੜੀ ਚੀਜ਼ ਇਹ ਚੋਰੀ ਕਰ ਰਿਹਾ ਉਹ ਦੇਖਣ ਦੇ ਵਿੱਚ ਤੁਹਾਨੂੰ ਵੀ ਕਿਤੇ ਨਾ ਕਿਤੇ ਸ਼ੌਕ ਲੱਗੂਗਾ, ਕਿਉਂਕਿ ਇੱਕ ਤਾਂ ਹੁੰਦਾ ਸੀ ਕਿ ਬਾਲੀਆਂ ਚੋਰੀਆਂ ਹੋ ਰਹੀਆਂ ਨੇ, ਬਾਈਕ ਚੋਰੀ ਹੋ ਰਹੀ ਹੈ, ਪਾਣੀ ਦਾ ਕੈਂਪਰ ਚੋਰੀ ਹੋ ਰਿਹਾ। ਜੀ ਹਾਂ ਦੋਸਤੋ, ਪਾਣੀ ਦਾ ਕੈਂਪਰ ਚੱਕ ਕੇ ਇਹ ਵਿਅਕਤੀ ਲੈ ਗਿਆ ਹੈਗਾ। ਤੇ ਇਹ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਕਦਰ ਪੰਜਾਬ ਦੇ ਵਿੱਚ, ਆਹ ਦੇਖੋ, ਆਹ ਵਿਅਕਤੀ ਮੂੰਹ ਢਕਿਆ ਹੋਇਆ ਤੇ ਪਿੱਛੇ ਪੰਜਾਬ ਦਾ ਲੋਗੋ ਲੱਗਿਆ ਹੋਇਆ ਇਹਦੇ ਕੱਪੜਿਆਂ ਤੇ। ਤੇ ਕਿਤੇ ਨਾ ਕਿਤੇ ਹੁਣ ਇੱਕ ਸਵਾਲ ਖੜ੍ਹੇ ਹੁੰਦੇ ਨੇ ਕਿ ਪਾਣੀ ਦੇ ਕੈਂਪਰ ਵੀ ਚੋਰੀ ਹੋ ਰਹੇ ਨੇਗੇ। ਕਿਤੇ ਨਾ ਕਿਤੇ ਪਹਿਲਾਂ ਇਹ ਲੱਗਦਾ ਕਿ ਪਤਾ ਨਹੀਂ ਉਹਨੂੰ ਜ਼ਿਆਦਾ ਪਾਣੀ ਦੀ ਪਿਆਸ ਸੀ ਵੀ ਜਿਹੜਾ ਇਹ ਪੂਰਾ ਕੈਂਪਰ ਹੀ ਚੱਕ ਕੇ ਲੈ ਗਿਆ। ਸੋ ਇਹ ਇੱਕ ਸਵਾਲ ਖੜ੍ਹੇ ਹੋ ਰਹੇ ਨੇ ਕਿ ਸੰਗਰੂਰ ਦੇ ਵਿੱਚ ਚੱਲ ਕੀ ਰਿਹਾ ਹੈ। 9 ਫਰਵਰੀ ਦੀ ਇਹ ਵੀਡੀਓ ਹੈ ਤੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਵਿੱਚੋਂ ਅਸੀਂ ਕਾਪੀ ਕੀਤੀ ਹੈ, ਉਹਨਾਂ ਨੇ ਆਪਣੀ ਵਾਲ ਤੇ ਪਾਈ ਹੋਈ ਸੀਗੀ। ਪਰ ਸਵਾਲ ਵੱਡਾ ਖੜ੍ਹਾ ਇਹ ਹੋ ਰਿਹਾ ਕਿ ਪਹਿਲਾਂ ਬਾਲੀਆਂ ਚੋਰੀ ਹੁੰਦੀਆਂ ਸੀ ਔਰਤਾਂ ਦੀਆਂ, ਜਾਂ ਬਾਈਕ ਚੋਰੀ ਹੋ ਰਹੀ ਸੀ, ਜਾਂ ਹੋਰ ਅਜਿਹੀਆਂ ਚੀਜ਼ਾਂ, ਯਾਰ ਪਾਣੀ ਦਾ ਕੈਂਪਰ ਵੀ ਹੁਣ ਆਪਣੀ ਦੁਕਾਨਾਂ ਅੱਗੇ ਸੇਫ ਨਹੀਂ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀ ਆਪਣੀ ਦੁਕਾਨ ਤੋਂ ਬਾਹਰ ਪਾਣੀ ਦੇ ਕੈਂਪਰ ਰੱਖਦੇ ਨੇ ਕਿ ਚੱਲ ਕੋਈ ਜ਼ਰੂਰਤਮੰਦ ਨੇ ਪਾਣੀ ਪੀਣਾ ਹੁੰਦਾ ਹੈ, ਭਾਈ ਹੁਣ ਇਹਨਾਂ ਚੀਜ਼ਾਂ ਦੇ ਬਚਾਵ ਰੱਖੋ। ਵੀਡੀਓ ਇੱਕ ਵਾਰ ਫੇਰ ਮੈਨੇ ਰਿਪੀਟ ਕੀਤੀ ਹੈ ਤਾਂ ਕਿ ਤੁਸੀਂ ਪੱਕੇ ਤੌਰ ਤੇ ਦੇਖ ਲਓ ਕਿ ਇਹ ਵਿਅਕਤੀ ਆਇਆ ਤਾਂ ਸੀਗਾ ਕਿਸੇ ਹੋਰ ਮਨਸ਼ਾ ਦੇ ਨਾਲ ਤੇ ਉਹ ਮਨਸ਼ਾ ਨੂੰ ਇਹ ਵਧੀਆ ਢੰਗ ਦੇ ਨਾਲ ਸਕਸੈਸਫੁਲੀ ਕਰ ਗਿਆ, ਯਾਨੀ ਕਿ ਚੋਰੀ ਕਰਕੇ ਲੈ ਗਿਆ। ਮੈਂ ਇਹ ਸੋਚ ਰਿਹਾ ਵੀ ਨੀਚੇ ਟੇਬਲ ਵੀ ਬੜਾ ਵਧੀਆ ਸੀ, ਖੈਰ ਨਿਗਾਹ ਨਹੀਂ ਪਈ ਹੋਣੀ।